ਡਾਕਟਰ ਦੇ ਗਿਆ ਹੋਇਆ ਹੈ, ਹਜੇ ਤੱਕ ਤਾਂ ਆਇਆ ਨਹੀਂ। ਪਤਾ ਨਹੀਂ ਡਾਕਟਰ ਕੀ ਦੱਸੂਗਾ ਹੁਣ ਇਹਨੂੰ, ਕੀ ਨਾ ਦੱਸੂਗਾ। ਬਿਮਾਰ ਰਹਿੰਦਾ ਹੈ, ਠੀਕ ਨਹੀਂ ਰਹਿੰਦਾ। ਜੇ ਦਾਰੂ ਛੱਡੇ ਤਾਂ ਠੀਕ ਰਵੇ ਨਾ, ਦਾਰੂ ਤਾਂ ਛੱਡਦਾ ਨਹੀਂ, ਸ਼ਾਮ ਸਵੇਰੇ ਬੋਤਲਾਂ ਖੋਲ ਕੇ ਬਹਿ ਜਾਂਦਾ ਹੈ। ਜੇ ਦਾਰੂ ਛੱਡ ਦੇ ਨਾ, ਮੈਂ ਤਾਂ ਬਾਬੇ ਮਘਾਣੇ ਵਾਲੇ ਦੇ 11.25 ਰੁਪਈਆਂ ਦਾ ਪ੍ਰਸ਼ਾਦ ਚੜਾ ਦਿਆਂ। ਮੈਂ ਤਾਂ ਜਗ੍ਹਾ ਜਗ੍ਹਾ ਗੋਡੇ ਗਿੱਟੇ ਰਗੜ ਲਏ, ਨਹੀਂ ਛੱਡਦਾਗਾ। ਹੈਂ, ਜਿੱਥੇ ਜਾਊ ਉਹਨਾਂ ਦੇ ਘਰਾਂ 'ਚ ਵੀ ਦਾਰੂ ਮੰਗ ਕੇ ਖੜ ਜੂਗਾ, ਪਿੰਡ ਵੀ ਜਾਂਦਾ ਤਾਂ ਵੀ ਉੱਥੇ।
Pammi, ਇਹ ਕੀ ਬੋਲੀ ਜਾਨੀ ਐ?
ਆ ਗਏ?
ਹੋਰ।
ਤੇ ਕੀ ਦੱਸਿਆ ਡਾਕਟਰ ਨੇ?
ਦੱਸਿਆ ਤਾਂ ਕੀ ਹੈ, ਦਵਾਈ ਉਹਨੇ ਦੇਤੀ।
ਹੈਂ।
ਤੇ ਕਹਿੰਦਾ ਲੈ ਵੀ ਖਾਈ ਜਾਈਂ, ਹੋਰ ਕੀ ਹੈ।
ਅੱਛਾ।
ਹਾਂ, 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 ਹਾਂ।
ਤੇ ਹੁਣ ਢਿੱਡ 'ਚ ਮਰੋੜ ਜੀ ਤਾਂ ਨਹੀਂ ਉੱਠਦੀ?
ਉਹ ਤਾਂ ਹੁਣ ਇੱਕੋ ਦਮ ਕਿੱਥੋਂ ਠੀਕ ਹੋਊਗਾ, ਹੌਲੀ ਹੌਲੀ ਕਰਕੇ ਠੀਕ ਹੋਊਗਾ। ਹਾਂ, ਪਰ ਉਹਨੇ ਯਾਰ ਇੱਕ ਹੋਰ ਪੰਗਾ ਖੜਾ ਕਰਤਾ ਡਾਕਟਰ ਨੇ ਤਾਂ।
ਬੂ ਮੈਂ ਮਰ ਜਾਂ, ਕੀ ਪੰਗਾ ਖੜਾ ਕਰਤਾ? ਤੂੰ ਠੀਕ ਤਾਂ ਹੈਗਾ ਐ?
ਮੇਰੇ ਸਹੁਰੇ ਦੇ, ਤੂੰ ਤਾਂ ਮੂੰਹ ਟੱਟ ਲਿਆ ਕਰ, ਤੇਰਾ ਤਾਂ ਆਹ ਬੜਾ ਰੌਲਾ ਹੈ। ਪਹਿਲਾਂ ਸੁਣਦੀ ਹੈ ਨਹੀਂ, ਪਹਿਲਾਂ ਬੂ ਮੈਂ ਮਰ ਜਾਂ, ਬੂ ਮੈਂ ਮਰ ਜਾਂ। ਹੈਂ?
ਨਾ ਮੈਂ ਕਿਹਾ ਕੀ ਪਤਾ ਹੁਣ ਕੀ ਪੰਗਾ ਨਵਾਂ ਖੜਾ ਹੋ ਗਿਆ।
ਉਹ ਕਾਹਨੂੰ, ਕੁਛ ਨਹੀਂ ਦੱਸਿਆ ਉਹਨੇ। ਉਹਨੇ ਕਿਹਾ ਬਈ ਦਾਰੂ ਛੱਡ ਦੇ।
ਦਾਰੂ ਛੱਡ ਦੇ?
ਹਾਂ।
ਇਹ ਤਾਂ ਬਾਹਲੀ ਚੰਗੀ ਗੱਲ ਐ। ਇਹੋ ਜਿਹੇ ਡਾਕਟਰ ਤਾਂ ਮਾਵਾਂ ਘਰ ਘਰ ਜੰਮਣ। ਜੇ ਇਹੋ ਜਿਹੀਆਂ ਸਲਾਹਾਂ ਦੇਣ ਲੱਗ ਜਾਣ ਡਾਕਟਰ ਨਾ, ਤਾਂ ਕਈਆਂ ਦੇ ਘਰ ਵਧੀਆ ਵਸ ਜਾਣ। ਹੈਂ, ਚੰਗਾ ਹੋ ਗਿਆ, ਤੂੰ ਦਾਰੂ ਛੱਡ ਦੇਂਗਾ ਨਾ ਤਾਂ ਹੁਣ ਠੀਕ ਹੋ ਜਾਏਗਾ। ਲੀਵਰ ਤੇ ਇਫੈਕਟ ਪਾਉਂਦੀ ਐ। ਚੰਗਾ ਹੋ ਗਿਆ, ਤੂੰ ਦਾਰੂ ਛੱਡਤੀ ਨਾ ਹੁਣ।
ਉਹ ਛੱਡਣੀ ਪੈਣੀ ਐ ਫਿਰ, ਹੋਰ ਹੁਣ ਜਿਹੜਾ ਡਾਕਟਰ ਦਾ ਤਾਂ ਕਹਿਣਾ ਮੰਨਣਾ ਹੀ ਪੈਣਾ ਹੈ। ਹਾਂ, ਛੱਡਤੀ ਦਾਰੂ, ਹਾਂ।
ਮੈਂ ਤਾਂ ਬਾਹਲਾ ਖੁਸ਼ ਹੋਈ ਜਾਨੀ ਆ ਕਿ ਤੂੰ ਦਾਰੂ ਛੱਡਤੀ, ਹੈਂ।
ਛੱਡਣੀ ਪੈਣੀ ਐ, ਹੁਣ ਮਰਨਾ ਥੋੜਾ ਹੈ। ਹੈਂ? ਡਾਕਟਰ ਨੇ ਕਿਹਾ ਵੀ ਜੇ ਪੀਏਗਾ ਤਾਂ ਦੇਖ ਲੈ, ਜੇ ਬਚਣਾ ਹੈ ਤਾਂ ਬਈ ਛੱਡਣੀ ਪੈਣੀ ਹੈ।
ਤੇ ਮੈਂ ਤਾਂ ਕਹਿੰਦੀ ਸੀ ਤੈਨੂੰ ਕਦੋਂ ਦੀ ਕਿ ਛੱਡ ਦੇ, ਛੱਡ ਦੇ, ਪਰ ਤੂੰ ਮੇਰੇ ਕਹਿਣੇ ਤਾਂ ਨਹੀਂ ਛੱਡਦਾ ਸੀਗਾ। ਹੁਣ ਡਾਕਟਰ ਦੇ ਕਹਿਣ ਤੇ ਤਾਂ ਛੱਡੇਗਾ। ਮੈਂ ਤਾਂ ਹੁਣੇ ਬਾਬੇ ਨਗਾਣੇ ਵਾਲੇ ਦੇ ਮੱਥਾ ਟੇਕਣ ਜਾਊਂਗੀ। ਤੈਨੂੰ ਬੜਾ ਪਤਾ, ਮੈਂ ਤਾਂ ਹੁਣੇ ਮੰਨ ਕੇ ਹਟੀ ਆ। ਮੇਰੀ ਤਾਂ ਬਾਬੇ ਨੇ ਬਾਹਲੀ ਸੁਣ ਲਈ, ਬਾਹਲੀ ਕਰਨੀ ਵਾਲਾ ਹੈ ਨਗਾਣੇ ਵਾਲਾ ਬਾਬਾ ਤਾਂ। ਮੈਂ ਤਾਂ 11.25 ਰੁਪਈਆਂ ਦਾ ਪ੍ਰਸ਼ਾਦ ਮੰਨਿਆ ਸੀਗਾ ਹੁਣੇ ਹੀ, ਤੇ ਚੜਾ ਕੇ ਆਊਂਗੀ, ਜਾਊਂਗੀ।
ਉਹ ਕਿਉਂ ਐਵੇਂ ਬਾਬਿਆਂ ਬੂਬਿਆਂ ਦੇ ਚੱਕਰ 'ਚ ਪੈ ਰਹੀ ਏ? ਇਹ ਤਾਂ ਮੈਂ ਛੱਡੀ ਐ। ਬਾਬੇ ਨੇ ਕਿੱਥੋਂ, ਬਾਬੇ ਨੇ ਕਾਹਦਾ, ਉਹਨੇ ਕੀ ਕਰਤਾ ਉਹਦੇ 'ਚ?
ਲੈ। ਤੇ ਬਾਬੇ ਨੇ
ਊਈਂ ਬਾਬਿਆਂ ਦੇ ਚੱਕਰਾਂ 'ਚ ਪੈ ਜਾਂਦੀ ਐ ਖਾਮਖਾ।
ਆਹੋ।
ਬਾਬੇ ਨੇ ਕਿੱਥੋਂ ਛਡਾਤੀ ਫਿਰ? ਮੈਂ ਆਪ ਛੱਡੀ ਐ। ਉਹ ਡਾਕਟਰ ਨੇ ਕਿਹਾ, ਡਾਕਟਰ ਦੇ ਕਹਿਣ ਤੇ ਵੀ ਛੱਡਣੀ ਪੈਣੀ ਐ, ਹੁਣ ਮਰਨਾ ਥੋੜਾ ਹੈ। ਹਾਂ।
ਆਹੀ ਤਾਂ ਤੇਰੇ 'ਚ ਕਮੀ ਐ, ਜਿਹੜਾ ਤੂੰ ਦੇਈ ਦੇਵਤੇ ਪੀਰ ਫਕੀਰ ਨਹੀਂ ਮੰਨਦਾਗਾ, ਹੈਂ, ਬਾਬਿਆਂ ਦੇ ਨਹੀਂ ਜਾਂਦਾਗਾ। ਮੈਂ ਤਾਂ ਜਾਨੀ ਆ, ਤਾਂ ਹੀ ਤਾਂ ਮੇਰੀ ਸੁਣ ਲਈ ਬਾਬੇ ਨੇ। ਮੈਂ ਤਾਂ ਹੱਥ ਜੋੜ ਕੇ ਤੇ ਉੱਥੇ ਗੋਡੇ ਗਿੱਟੇ ਰਗੜ ਕੇ ਬਾਬੇ ਦੇ ਜਾਊਂਗੀ ਤੇ ਇੱਥੇ 11 ਰੁਪਈਆਂ ਦਾ ਸਵਾ ਦਾ ਪ੍ਰਸ਼ਾਦ ਚੜਾ ਕੇ ਆਊਂਗੀ। ਤਾਂ ਹੀ ਤਾਂ ਆਪਣੇ ਘਰੋਂ ਬਿਮਾਰੀ ਨਹੀਂ ਨਿਕਲਦੀਗੀ, ਜਿਹੜਾ ਤੂੰ ਬਾਬਿਆਂ ਤੇ ਵਿਸ਼ਵਾਸ ਨਹੀਂ ਕਰਦਾਗਾ।
ਚੰਗਾ, ਕਰ ਲਈ ਜੋ ਕੁਛ ਕਰਨਾ।
ਚੰਗਾ।
ਤੇਰੀ ਮਰਜ਼ੀ ਹੈ।
ਮੈਂ ਤਾਂ ਇੰਨੀ ਖੁਸ਼ ਹੋਈ ਪਈ, ਮੈਂ ਤਾਂ ਮੇਰੇ ਭਰਾ ਨੂੰ ਫੋਨ ਕਰਕੇ ਦੱਸਦੀ ਆ ਕਿ ਇਹਨੇ ਤਾਂ ਦਾਰੂ ਛੱਡਤੀ। ਫੋਨ ਕਿੱਥੇ ਆ ਮੇਰਾ?
ਉਹ ਫਿਰ ਛੱਡ ਤਾਂ
ਨੀ ਮੈਂ ਮਰ ਜਾਂ, ਮੈਂ ਤਾਂ ਖੁਸ਼ੀ ਆ, ਮਿਲ ਗਿਆ, ਮਿਲ ਗਿਆ। ਖੁਸ਼ੀ ਦੇ ਵਿੱਚ ਮੈਨੂੰ ਤਾਂ ਫੋਨ ਵੀ ਨਹੀਂ ਮਿਲਦਾ।
ਐ ਤਾਂ ਚੱਲ ਖੁਸ਼ੀ ਤਾਂ ਮੈਨੂੰ ਵੀ ਐ ਵੀ ਚੱਲ ਦਾਰੂ ਛੱਡ ਦਿੰਨੇ ਆ ਯਾਰ, ਛੱਡਤੀ, ਚੱਲ।
ਤੇ ਹੋਰ ਕੀ ਪਿਆ ਦਾਰੂਆਂ ਦੇ ਵਿੱਚ ਕਮਲਿਆ?
ਹਾਂ।
ਆਹੋ, ਤੈਨੂੰ ਬੜਾ ਪਤਾ ਹੈ, ਦਾਰੂ ਤਾਂ ਸਾਰੇ ਘਰ ਦੇ ਵਿੱਚ ਕਲੇਸ਼ ਪਾਉਂਦੀ ਐ, ਹੈਂ? ਨਿਆਣੇ ਤਾਂ ਭੁੱਖੇ ਮਰਦੇ ਐ।
ਤਨ, ਮਨ, ਧਨ ਤਿੰਨੋਂ ਚੀਜ਼ਾਂ ਨੂੰ ਖਰਾਬ ਕਰਦੀ ਐ।
ਤੇ ਹੋਰ? ਲੈ, ਮੈਂ ਤਾਂ ਮੇਰੇ ਭਰਾ ਨੂੰ ਫੋਨ ਲਾਉਣੀ ਆ, ਦੀਪ ਨੂੰ।
<laughs>
ਮੈਂ ਤਾਂ ਇੰਨੀ ਗੋਡੇ ਗੋਡੇ ਚਾਅ ਚੜ੍ਹ ਗਿਆ ਕਿ ਤੂੰ ਦਾਰੂ ਛੱਡਤੀ। ਹੋਰ ਘਰੇ ਹੁਣ
ਇਸ ਕਰਕੇ ਲਾਉਣੀ ਆ ਵੀ ਫੋਨ ਵੀ ਥੋੜਾ ਖਰਚਾ ਬਚ ਗਿਆ।
ਖਰਚਾ ਕਿਉਂ ਬਚ ਗਿਆ?
ਹੋਰ?
ਤੈਨੂੰ ਤੇਰੇ ਸਰੀਰ ਦੀ ਫਿਕਰ ਨਹੀਂ ਹੈਗੀ, ਖਰਚੇ ਦੀ ਪਹਿਲਾਂ। ਉਹਨਾਂ ਨੂੰ ਤਾਂ ਕੀ ਹੈ, ਅਗਲੇ ਉਹ ਤਾਂ ਲਿਆ ਕੇ ਧਰ ਦੇਣਗੇ ਬੋਤਲ ਤੇਰੇ ਅੱਗੇ, ਪਰ ਤੂੰ ਆਪਦਾ ਵੀ ਤਾਂ ਵੇਖਿਆ ਕਰ ਵੀ ਠੀਕ ਹੈ ਕਿ ਨਹੀਂ ਠੀਕ ਹੈ। ਲੈ ਮੈਂ ਫੋਨ ਲਾਵਾਂ ਉਹਨੂੰ। ਹਾਂ, ਹੈਲੋ। ਹੋਰ ਕਿਵੇਂ ਆ ਦੀਪ? ਠੀਕ ਹੈ? ਤੈਨੂੰ ਤਾਂ ਮੈਂ ਇੱਕ ਗੱਲ ਦੱਸਣ ਲੱਗੀ ਸੀ ਕਮਲਿਆ, ਮੈਂ ਤਾਂ ਇੰਨਾ ਖੁਸ਼ ਆ। ਲੈ, ਖੁਸ਼ੀ ਦੀ ਤਾਂ ਗੱਲ ਹੀ ਐ, ਤੇਰੇ ਜੀਜੇ ਨੇ ਦਾਰੂ ਛੱਡਤੀ। ਸੱਚੀ? ਲੈ, ਤੂੰ ਤਾਂ ਮੰਨਦਾ ਨਹੀਂ ਮੇਰੀ। ਮੈਂ ਗੱਲ ਕਰਾ ਦੂੰ ਤੇਰੇ ਨਾਲ, ਇੱਥੇ ਹੀ ਹੈਗੇ ਕਰਕਾ। ਖੜ ਜਾ, ਮੈਨੂੰ ਦੋ ਚਾਰ ਨੂੰ ਹੋਰ ਨੂੰ ਦੱਸ ਦਿਆਂ। ਰਹਿ ਜੂ, ਰਹਿਣ ਨੂੰ ਕੀ ਹੈ ਉਹਨੂੰ? ਡਾਕਟਰ ਨੇ ਕਿਹਾ ਉਹਨੂੰ ਵੀ ਕਿ ਤੂੰ ਦਾਰੂ ਛੱਡ ਦੇ ਤੇ ਠੀਕ ਹੋ ਜਾਏਗਾ। ਚੰਗਾ।
ਓਏ ਹੋਰ ਦੀਪ, ਕੀ ਹਾਲ ਹੈ ਬਾਈ? ਛੱਡਤੀ ਦਾਰੂ? ਹਾਂ, ਹਾਂ, ਹਾਂ। ਛੱਡਤੀ, ਛੱਡਤੀ। ਹੋਰ ਕੀ ਪਿਆ ਐਵੇਂ ਇਹਦੇ ਚ? ਹਾਂ।
ਤੇ ਉਹਨੂੰ ਵੀ ਕਹੇ, ਕਹਿ ਦੇ ਤੂੰ ਵੀ ਛੱਡ ਦੇ।
ਬਰਬਾਦੀ, ਸਰੀਰ ਦੀ ਬਰਬਾਦੀ, ਸਭ ਕੁਝ। ਛੱਡ ਦੇ ਤੂੰ ਵੀ, ਹੋਰ ਕੀ ਹੈ। <laughs> ਠੀਕ।
ਹੋਰ ਇੱਕ ਦੂਜੇ ਜਾਂਦੇ ਸੀਗੇ, ਇੱਕ ਦੂਜੇ ਦੇ ਕੋਲੇ ਤੇ ਪੀਂਦੇ ਸੀਗੇ। ਚੱਲ ਠੀਕ ਹੈ ਦੀਪ, ਮੈਂ ਨਾ ਤੇ ਆਪਣੀ ਭੈਣ ਨੂੰ ਦੱਸ ਦਿਆਂ ਉਹਨੂੰ ਵੀ, ਉਹ ਵੀ ਖੁਸ਼ ਹੋ ਜੂ, ਕਿਉਂਕਿ ਉਹਨਾਂ ਦੇ ਵੀ ਪਿੰਡ ਜਾਂਦਾ ਸੀਗਾ ਤਾਂ ਖੜਦੂ ਖਾਨੇ ਪਾਉਂਦਾ ਸੀਗਾ ਉੱਥੇ। ਹੈਂ, ਤੈਨੂੰ ਪਤਾ।
ਖਾਨੇ ਤਾਂ ਕਾਹਦੇ ਪਾਤੇ ਮੈਂ?
ਤੇ ਹੋਰ ਉੱਥੇ ਜਾ ਕੇ ਜਦੋਂ ਮੰਗਣਾ, ਸਾਲੀ ਕੋਲੇ ਜਾ ਕੇ ਗੋਡੇ ਮੁੱਢ ਬਹਿ ਜਾਂਦਾ ਹੈ, ਸਾਂਢੂ ਨੂੰ ਕਹਿੰਦਾ ਲਿਆ ਕੇ, ਹੈਂ। ਲੈ ਮੈਂ ਦੱਸ ਦਿਆਂ ਉਹਨੂੰ, ਭੈਣ ਨੂੰ ਦੱਸ ਦਿਆਂ। ਠੀਕ ਹੈ, ਕੱਟਦੀ ਆਂ। ਲੈ ਭੈਣ ਨੂੰ ਲਾ ਦਿਆਂ ਫੋਨ ਹੁਣ ਦਵਾ ਦਵ।
<laughs> ਦੱਸ ਦੇ ਹੁਣ ਸਾਰੇ ਰਿਸ਼ਤੇਦਾਰਾਂ ਨੂੰ ਦੱਸ ਦੇ, ਕੋਈ ਛੱਡੀ ਨਾ।
ਤੇ ਹੋਰ ਕਿੰਨੀ ਖੁਸ਼ੀ ਦੀ ਗੱਲ ਹੈ। ਹਾਂ, ਕਿਵੇਂ ਹੈ ਚਰਨੀ, ਠੀਕ ਹੈ? ਤੇਰੇ ਜੀਜੇ ਨੇ ਦਾਰੂ ਛੱਡਤੀ। ਲੈ ਤੇ ਹੋਰ ਚੰਗਾ ਹੋ ਗਿਆ, ਵਧੀਆ ਹੋਇਆ। ਠੀਕ ਹੈ, ਮੈਂ ਤਾਂ ਬਾਹਲੀ ਹੁਣੇ ਦੀਪ ਨੂੰ ਦੱਸ ਕੇ ਹਟੀ ਆਂ, ਫੇਰ ਮੈਂ ਕਿਹਾ ਚੱਲ ਤੈਨੂੰ ਦੱਸ ਦਿਆਂ ਤੇ ਖੁਸ਼ੀ ਦੀ ਗੱਲ ਹੈ, ਹੈਂ। ਚੱਲ ਠੀਕ ਹੈ, ਮੈਂ ਨਾ ਇਹਦੀ ਭੂਆ ਨੂੰ ਵੀ ਦੱਸ ਦਿਆਂ, ਉਹ ਵੀ ਬਾਹਲਾ ਦੁਖੀ ਜਿਹਾ ਹੁੰਦੀ ਸੀ ਜਦੋਂ ਦਾਰੂ ਪੀ ਕੇ ਪਿੰਡ 'ਚ ਜਾਂਦਾ ਸੀਗਾ।
ਮੇਰੇ ਸਹੁਰੇ ਦੀ ਇੰਨੀ ਖੁਸ਼ ਹੋਈ ਜਾਂਦੀ ਹੈ ਜਿਵੇਂ ਪਾਕਿਸਤਾਨ ਨਾਲ ਜੰਗ ਜਿੱਤ ਗਈ।
ਜੰਗ ਜਿੱਤਣ ਵਾਲੀ ਗੱਲ ਹੈ, ਤੈਨੂੰ ਬੜਾ ਪਤਾ ਹੈ। ਚੱਲ ਠੀਕ ਹੈ, ਮੈਂ ਦੱਸ ਦਿਆਂ ਇਹਦੀ ਭੂਆ ਨੂੰ ਫੋਨ ਕਰਕੇ।
ਇਹਨੇ ਤਾਂ।
ਲੈ, ਤੇਰੀ ਭੈਣ ਨੂੰ ਫੋਨ ਲਾਉਣੀ ਆ। ਹੈਲੋ, ਹਾਂ, ਸਤਿ ਸ੍ਰੀ ਅਕਾਲ ਦੀਦੀ। ਠੀਕ ਹੈ, ਤੇਰੇ ਵੀਰੇ ਨੇ ਦਾਰੂ ਛੱਡਤੀ, ਮੈਂ ਤਾਂ ਬਾਹਲਾ ਖੁਸ਼ ਆ।
ਇਹ ਬਾਹਲੀ ਦੁਖੀ ਸੀ ਹਨਾ, ਕਹਿੰਦੀ ਦਾਰੂ ਨਹੀਂ ਛੱਡਦਾ ਵੀਰ, ਦਾਰੂ ਨਹੀਂ ਛੱਡਦਾ।
ਤੇ ਹੋਰ ਵਧੀਆ।
ਛੱਡਤੀ ਭੈਣੇ, ਛੱਡਤੀ। ਹਾਂ ਹਾਂ, ਛੱਡਤੀ ਬਸ।
ਤੇ ਹੋਰ?
ਨਹੀਂ।
ਚੱਲ ਵਧੀਆ ਹੋਇਆ, ਖੁਸ਼ ਕੇ ਤੂੰ ਤਾਂ ਖੁਸ਼ ਹੋ ਗਈ ਹੋਵੇਂਗੀ ਹਨਾ ਸੁਣ ਕੇ। ਤੇ ਹੋਰ ਚੱਲ ਠੀਕ ਹੈ। ਹੈਂ, ਮੈਂ ਹੁਣ ਫੋਨ ਕੱਟਦੀ ਆ ਤੇ ਮੈਂ ਤਾਂ ਉੱਥੇ ਜਾਣਾ ਨਗਾਣੇ ਵਾਲੇ ਬਾਬੇ ਦੇ, ਉੱਥੇ 11:15 ਦਾ ਪ੍ਰਸ਼ਾਦ ਚੜਾ ਕੇ ਆਣਾ। ਮੈਂ ਤਾਂ ਹੁਣੇ ਮੰਨਿਆ ਸੀਗਾ, ਤੂੰ ਮੈਨੂੰ ਕਹਿੰਦੀ ਹੁੰਦੀ ਸੀ ਕਿ ਉਹ ਬਾਬੇ ਦੇ ਜਾਇਆ, ਬਾਬੇ ਦੇ ਜਾਇਆ, ਉੱਥੇ ਮੱਥਾ ਟੇਕ ਆ। ਤੇ ਮੈਂ ਤਾਂ ਹੁਣ ਜਾਨੀ ਆ ਉੱਥੇ, ਚੰਗਾ? ਤੇ ਫੇਰ ਆਊਂ ਮੈਂ ਤੇਰੇ ਕੋਲੇ ਵੀ, ਤੇਰੇ ਬਾਈ ਨੂੰ ਲੈ ਕੇ। ਠੀਕ ਹੈ, ਕੱਟਦੀ ਆ ਫੋਨ। ਹੁਣ ਨਹੀਂ ਹੈਗਾ ਦਾਰੂ ਵਾਲਾ ਕੰਮ ਉੱਥੇ ਸਿਸਟਮ ਜਿਹਾ। ਫਿਰ ਬਹਿ ਕੇ ਸਾਰੀ ਸਾਰੀ ਰਾਤ ਬੰਦਾ ਗੱਲਾਂ ਕਰਦਾ ਰਾਜੀ ਖੁਸ਼ੀ ਦੀਆਂ। ਹੋਰ ਦਾਰੂ ਪੀ ਕੇ ਆਪਦੀਆਂ ਮਾਰੀ ਜਾਂਦੇ ਸੀਗੇ, ਇਹ ਤਾਂ ਕਿਸੇ ਦੀ ਤਾਂ ਕੋਈ ਸੁਣਦੇ ਨਹੀਂ ਸੀਗੇ। ਹਾਂ, ਚੱਲ ਠੀਕ ਹੈ, ਫਿਰ ਮੈਂ ਕੱਟਦੀ ਆ। ਹੈਂ, ਮੈਂ ਤਾਂ ਇੰਨਾ ਖੁਸ਼ ਹੋਈ ਪਈ ਆ ਕਿ ਬਸ ਮੇਰੇ ਤਾਂ ਭੂੰਜੇ ਪੈਰ ਨਹੀਂ ਲੱਗਦੇ। ਤੇ ਚੱਲ ਠੀਕ ਹੈ, ਸ਼ਾਮ ਦਾ ਟਾਈਮ ਹੋਇਆ ਪਿਆ, ਤੂੰ ਇੰਨੇ ਪੈ ਜਾ ਤੇ ਮੈਂ ਆ ਕੇ ਸਬਜ਼ੀ ਸੁਬਜ਼ੀ ਬਣਾਉਂਗੀ ਤੇ ਮੈਂ ਨਾ ਬਾਹਰ ਮੇਰੀ ਸਹੇਲੀ ਨੂੰ ਮਿਲ ਆਵਾਂ। ਹੈਂ? ਉਹ ਮੈਨੂੰ ਆਹੋ, ਸੀਤੋ ਨੇ ਮੈਨੂੰ ਬੁਲਾਇਆ ਸੀਗਾ ਤੇ ਉਹ ਕਹਿੰਦੀ ਸੀ।
ਸੀਤੋ ਕੋਲੇ? ਕੀ ਦੱਸਣ ਜਾਨੀ ਆ, ਮੈਂ ਸਭ ਸਮਝ ਗਿਆ ਤੇਰੀ ਗੱਲ ਵੀ ਦਾਰੂ ਛੱਡਤੀ ਉਹਨੇ ਦਾਰੂ। ਤੂੰ ਤਾਂ ਹੁਣ ਸਾਰੇ ਪਿੰਡ 'ਚ ਹੀ ਦੱਸਿਆ।
ਲੈ, ਸਾਰੇ ਪਿੰਡ ਦੀ ਕੀ ਗੱਲ ਹੋਈ ਹੈ? ਜੇ ਖੁਸ਼ੀ ਦੀ ਗੱਲ
ਮੈਨੂੰ ਪਤਾ, ਦੱਸੇਂਗੀ, ਸਾਰੇ ਪਿੰਡ 'ਚ ਹੀ ਦੱਸੇਂਗੀ, ਮੈਨੂੰ ਪਤਾ ਹੈ।
ਤੇ ਚੱਲ ਤੂੰ ਐਂ ਕਰੀਂ, ਰੈਸਟ ਕਰ ਲੈ। ਹੋਰ ਇੱਧਰ ਉੱਧਰ ਹੁਣ ਬਸ ਨਾ ਤੁਰੀ ਫਿਰੀਂਗੀ ਐਵੇਂ, ਫਿਰ ਬਿਮਾਰ ਹੋ ਜਾਏਗਾ ਜ਼ਿਆਦਾ। ਤੇ ਮੈਂ ਜਾ ਆਵਾਂ ਮੇਰੀ ਸਹੇਲੀ ਕੋਲੇ, ਸੀਤੋ ਕੋਲੇ। ਚੰਗਾ?
ਚੱਲ ਠੀਕ ਹੈ।
ਪੈ ਜਾ, ਆ ਕੇ ਧਰਦੀ ਆ ਸਬਜ਼ੀ ਰੋਟੀ ਮੈਂ।
ਚੱਲ ਠੀਕ।
ਠੀਕ ਹੈ।
ਇੱਕ ਗੱਲ ਦੱਸ ਮੈਨੂੰ ਬੋਤਲੇ ਕਮੀਨੀਏ, ਮੈਂ ਤੈਨੂੰ ਪੀਨਾ ਕਿ ਤੂੰ ਮੈਨੂੰ ਪੀਨੀ ਏ? ਇੱਕ ਗੱਲ ਦੱਸ ਮੈਨੂੰ ਬੋਤਲੇ ਕਮੀਨੀਏ, ਮੈਂ ਤੈਨੂੰ ਪੀਨਾ ਕਿ ਤੂੰ ਮੈਨੂੰ ਪੀਨੀ ਏ? ਬਈ ਦਾਰੂ ਤਾਂ ਦਾਰੂ ਹੁੰਦੀ ਹੈ ਮੇਰੇ, ਨਜ਼ਾਰਾ ਆ ਗਿਆ।
ਹਾਏ, ਬੂ ਮੈਂ ਮਰ ਜਾਂ। ਮੈਂ ਸੀਤੋ ਕੋਲੇ ਕੀ ਵਾਗੀ, ਪਿੱਛੋਂ ਬੋਤਲ ਫੇਰ ਤੂੰ ਧਰ ਲਈ। ਤੂੰ ਤਾਂ ਇੰਨੀਆਂ ਮੈਨੂੰ ਕਹਿੰਦਾ ਸੀ ਕਿ ਮੈਨੂੰ ਤਾਂ ਦਾਰੂ ਬੰਦ ਕਰੀ ਹੋਈ ਐ ਡਾਕਟਰ ਨੇ, ਮੈਂ ਤਾਂ ਨਹੀਂ ਹੁਣ ਪੀਂਦਾਗਾ। ਮੈਂ ਤਾਂ ਇੰਨੀ ਖੁਸ਼ ਹੋਈ ਜਾਂਦੀ ਸੀ, ਭੈਣ ਨੂੰ ਵੀ ਫੋਨ ਲਾ ਲਿਆ, ਤੇਰੀ ਭੈਣ ਨੂੰ ਵੀ ਲਾ ਲਿਆ, ਮੇਰੀ ਨੂੰ ਵੀ ਲਾ ਲਿਆ, ਭਰਾ ਨੂੰ ਵੀ ਲਾ ਲਿਆ। ਹੈਂ?
ਓਏ, ਉਹ ਤਾਂ ਤੂੰ ਦੱਸੀ ਜਾਂਦੀ ਸੀ, ਮੈਂ ਤਾਂ ਨਹੀਂ ਦੱਸਿਆ ਫਿਰ।
ਮੈਂ ਤਾਂ ਨਹੀਂ ਦੱਸਿਆ, ਤੇ ਤੂੰ ਤਾਂ ਕਹਿੰਦਾ ਸੀ ਮੈਨੂੰ ਤਾਂ ਡਾਕਟਰ ਨੇ ਮਨਾ ਕੀਤਾ ਹੋਇਆ।
ਓਏ, ਡਾਕਟਰ ਨੇ ਮਨਾ ਕੀਤਾ, ਡਾਕਟਰ ਨੇ ਕਿਹਾ ਸੀ ਵੀ ਕਦੇ ਕਦੇ ਲਾ ਲਿਆ ਕਰ।
ਨਾ ਕਦੇ ਕਦੇ ਦੀ ਤਾਂ ਕਦੇ ਕਦੇ ਦੀ ਗੱਲ ਸੀ, ਤੂੰ ਤਾਂ ਇੱਥੇ ਆ ਹੁਣੇ ਧਰ ਲਈ ਬੋਤਲ। ਮੈਂ ਤਾਂ ਥੋੜੀ ਜਿਹੀ ਦੇਰ ਕੀ ਬਾਹਰ ਵਗ ਗਈ।
ਓਏ ਮੈਂ ਸੋਚਿਆ ਵੀ ਚੱਲ ਆ ਜਾ ਜੀ, ਪੀ ਲੈਨੇ ਆ, ਫਿਰ ਮੁੜ ਕੇ ਦੇਖਾਂਗੇ।
ਨਾ ਕਦੇ ਕਦੇ ਤੇ ਗੱਲ ਕਰਦਾ ਤੂੰ, ਤੂੰ ਤਾਂ 4 ਘੰਟੇ ਵੀ ਨਹੀਂ ਕੱਟੇ, ਤੂੰ ਤਾਂ ਸਾਰੀ ਪੀ ਗਿਆ ਬੋਤਲ, ਹੈਂ? ਨਾਲ ਭੁਜੀਆ ਧਰੀ ਬੈਠਾ ਤੂੰ ਤਾਂ, ਮੈਂ ਸਾਰੀ ਖਾਲੀ ਕਰ ਗਿਆ।
ਓਏ ਐਵੇਂ ਭੌਂਕੀ ਜਾਨੀ ਐ ਕੁੱਤੇ ਵਾਂਗੂ, ਮੇਰੀ ਗੱਲ ਤਾਂ ਸੁਣ ਲੈ। ਡਾਕਟਰ ਕਹਿੰਦਾ ਕਦੇ ਕਦੇ ਲਾ ਲਿਆ ਕਰੀਂ, ਫਿਰ ਮੈਂ ਸੋਚਿਆ ਵੀ ਚੱਲ ਅੱਜ ਤਾਂ ਲਾ ਹੀ ਲੈਨੇ ਆ, ਫੇਰ ਕਰ ਲਾਂਗੇ ਕਦੇ ਕਦੇ ਵਾਲਾ ਕੰਮ। ਤੇ ਨਾਲੇ ਤੂੰ ਕਹਿੰਨੀ ਐ ਵੀ ਡਾਕਟਰ ਨੇ ਰੋਕਤਾ, ਉਹ ਮੈਂ ਡਾਕਟਰ ਅੱਗੇ ਮਿੰਨਤ ਜੀ ਕਰੀ ਸੀ, ਉਹ ਫਿਰ ਕਹਿੰਦਾ ਚੱਲ ਐਂ ਕਰੀਂ, ਦੋ ਪੈਗ ਲਾ ਲਿਆ ਕਰੀਂ ਬਸ।
ਨਾ ਇਹ ਦੋ ਐ?
ਕਦੇ ਕਦੇ, ਹਾਂ।
ਨਾ ਇਹ ਦੋ ਐ ਤਾਂ ਪੂਰੀ ਬੋਤਲ ਖਾਲੀ ਕਰੀ ਪਈ ਐ, ਹੈਂ?
ਓਏ ਉਹ ਫਿਰ ਮੈਂ ਪਊਏ ਪਊਏ ਦੋ ਪੈਗ ਬਣਾ।
ਨੀ ਮੈਂ ਮਰ
ਫਿਰ ਡਾਕਟਰ ਦੇ ਅਨੁਸਾਰ ਤਾਂ ਚੱਲਣਾ ਸੀ, ਦੋ ਪੈਗ ਤਾਂ ਪੀਤੇ ਹੀ ਨੇ। ਹਾਂ, ਡਾਕਟਰ ਤੋਂ ਬਾਹਰ ਤਾਂ ਨਹੀਂ ਗਿਆ ਫਿਰ। ਹਾਂ।
ਤੂੰ ਨਹੀਂ ਹਟਦਾ ਆਪਦੇ ਲੱਛਣਾਂ ਤੋਂ, ਤੂੰ ਤਾਂ ਆਪਦੇ ਲੀਵਰ ਗੁਰਦੇ ਖਰਾਬ ਕਰਨੇ ਹੀ ਕਰਨੇ ਐ, ਨਾਲ ਤਾਂ ਆਪ ਵੀ ਮਰੇਗਾ ਤੇ ਨਾਲ ਸਾਨੂੰ ਵੀ ਮਾਰੇਗਾ ਤੂੰ।
ਓਏ ਮੈਂ ਕੀ ਕਰਾਂ ਹੁਣ, ਆ 6 ਵੱਜਦੇ ਆ, ਮੇਰੇ ਸਾਲੇ ਕੀੜੇ ਜੇ ਮੇਰੇ ਬੋਲਣ ਲੱਗ ਗਏ, ਉਹ ਕਿੱਥੇ ਮਰ ਗਿਆ ਕਹਿੰਦੇ ਕੀੜੇ, ਉਹ ਤੂੰ ਕਿੱਥੇ ਮਰ ਗਿਆ ਕੰਜਰ ਦਿਆ, ਅੱਜ ਸਾਡੇ ਮੂੰਹ 'ਚ ਨਹੀਂ ਪਾਇਆ।
ਹਾਂ।
ਪਾ ਦਾਰੂ, ਪਾ
ਗੋਹਾ ਪਾ ਦੇ ਤੇਰੇ ਮੂੰਹ 'ਚ ਤਾਂ। ਪਾ ਦਾਰੂ।
ਮੈਂ ਆਪਦੀ ਗੱਲ ਥੋੜਾ ਕਰਦਾ, ਮੇਰੇ ਕੀੜਿਆਂ ਦੀ ਗੱਲ ਕਰਦਾ।
ਕੀੜਿਆਂ ਦੇ, ਕੀੜੇ ਵੀ ਤਾਂ
ਜਾਗ ਪਏ ਸਾਲੇ, 6 ਵੱਜਦੇ ਆ, ਜਾਗ ਪਏ, ਹੁਣ ਮੈਂ ਕੀ ਕਰਾਂ? ਇਹ 'ਚ ਮੇਰਾ ਕਸੂਰ ਹੈ? ਉਹ ਖਾਮਖਾ ਇੱਕ
ਖਾਮਖਾ। ਮੈਂ ਮਾਰੂੰ ਚਲਾ ਕੇ ਆ ਬੋਤਲ ਜਿਹੀ ਨੂੰ ਪਰੇ, ਹੈਂ? ਡਾਕਟਰਾਂ ਨੂੰ ਐਵੇਂ ਪੈਸੇ ਦਿੰਦਾ ਫਿਰਦਾ, ਇਹਨੂੰ ਛੱਡਦਾ ਨਹੀਂ ਆਪਦੀ ਕੁਛ ਲੱਗਦੀ ਨੂੰ, ਹੈਂ?
ਊਈਂ ਕਲੇਸ਼ ਕਰਨ ਲੱਗ ਗਈ।
ਠੀਕ ਕਹਿਨੀ ਐ ਤੇਰੇ ਫਾਇਦੇ ਵਾਸਤੇ।
ਮੂਡ ਖਰਾਬ ਕਰਦੀ ਐ।
ਨਹੀਂ, ਤੂੰ ਐਂ ਕਹਿੰਦਾ ਕਿ ਡਾਕਟਰ ਨੇ ਦੋ ਪੈਗ ਦੱਸੇ ਸੀਗੇ ਤੇ ਆਹ ਤੀਜਾ ਫਿਰ ਕਿਉਂ ਪਾਈ ਜਾਂਦਾ ਹੈ?
ਉਹ ਤੀਜਾ ਪਾਈ ਜਾਂਦਾ, ਇਹ ਵੀ ਮੈਂ ਤੈਨੂੰ ਦੱਸਦਾ, ਇੱਕ ਮਿੰਟ। ਇਸ ਤਰ੍ਹਾਂ ਸੀ।
ਕੀ ਸੀ?
ਦੋ ਪੈਗ ਤਾਂ ਦੱਸੇ ਸੀ ਨਾ ਡਾਕਟਰ ਨੇ।
ਆਹੋ।
ਫਿਰ ਮੈਂ ਆਉਂਦਿਆਂ ਆਉਂਦਿਆਂ ਨਾ ਮੈਂ ਇੱਕ ਦੂਜੇ ਡਾਕਟਰ ਕੋਲ, ਹੋਰ ਕੋਲ ਵਗ ਗਿਆ ਸੀ।
ਅੱਛਾ।
ਹਾਂ, ਦੂਜੇ ਡਾਕਟਰ ਕੋਲ ਵਗ ਗਿਆ ਸੀ, ਹੋਰ ਕੋਲੇ, ਹੈਂ, ਉਹ ਗੁਪਤੇ ਕੋਲੇ।
ਹਾਂ।
ਹਾਂ, ਉਹ ਫਿਰ ਦੋ ਪੈਗ ਉਹਨੇ ਦੱਸਤੇ। ਹੁਣ ਦੋ ਪੈਗ ਉਹਨੇ ਦੱਸਤੇ, ਦੋ ਪੈਗ ਉਹਨੇ ਦੱਸਤੇ, ਹੋਏ ਨਾ ਚਾਰ ਪੈਗ। ਹਾਂ, ਹੁਣ ਚਾਰ ਪੈਗ ਤਾਂ ਹੁਣ ਪੂਰੇ ਕਰੂੰਗਾ। ਮੈਂ ਤਾਂ ਕਹਿੰਦਾ ਹੋਰ ਲਿਆਉਣੀ ਪੈਣੀ ਐ, ਇਹ ਤਾਂ ਖਤਮ ਹੋ ਗਈ। ਇਹ ਨਾਲ ਕਿਸੇ ਦੇ ਢਾਈ, 2.25 ਪੈਗ 2.25 ਪੈਗ ਹੀ ਹੋ ਗਏ।
ਛੱਡ ਇਹਨੂੰ, ਬਾਲਾਂ ਮੈਂ, ਇੱਧਰ ਪੈਗ ਹੋ ਗਏ ਦੋ ਪੈਗ। ਤੈਨੂੰ ਤਾਂ ਫਿਰ ਤੂੰ ਤਾਂ ਜਾਵੇਂਗਾ ਤੀਜੇ ਡਾਕਟਰ ਕੋਲੇ, ਉਹ ਤੈਨੂੰ ਹੋਰ ਦੱਸ ਦੂਗਾ, ਫੇਰ ਤੂੰ ਦੋ ਪੈਗਾਂ ਵਾਸਤੇ।
ਡਾਕਟਰਾਂ ਦੀ ਮੰਨਣੀ ਪੈਣੀ ਐ, ਤੰਦਰੁਸਤ ਤਾਂ ਹੀ ਰਹੂੰਗਾ ਮੇਰੇ ਸਹੁਰੇ ਸੀਗੇ। ਹੈਂ?
ਬਸ ਠੀਕ। ਹਾਂ ਬਈ, ਸਤਿ ਸ੍ਰੀ ਅਕਾਲ ਦੋਸਤੋ।
ਸਤਿ ਸ੍ਰੀ ਅਕਾਲ ਜੀ।
ਵੈਸੇ ਤਾਂ ਦਾਰੂ ਪੀਣਾ ਬਹੁਤ ਹੀ ਗਲਤ ਗੱਲ ਹੈ।
ਹਾਂਜੀ।
ਸਵਾਸਥ ਵਾਸਤੇ ਹਾਨੀਕਾਰਕ ਹੈ, ਪਰਿਵਾਰ ਵਾਸਤੇ ਹਾਨੀਕਾਰਕ ਹੈ, ਹਰ ਚੀਜ਼ ਵਾਸਤੇ ਹਾਨੀਕਾਰਕ ਹੈ।
ਤੇ ਉਹ ਤਾਂ
ਤੇ ਪਰ ਬਈ ਡਾਕਟਰ ਜਿਵੇਂ ਦੱਸਦੇ, ਉਹਦਾ ਵੀ ਮੈਂ ਕਹਿਣਾ ਮੰਨਣਾ ਜ਼ਰੂਰੀ ਹੈ।
ਡਾਕਟਰ ਐਂ ਨਹੀਂ ਕਹਿੰਦੇ ਕਿ ਦਾਰੂ ਪੀ, ਡਾਕਟਰ ਐਂ ਕਹਿੰਦੇ ਕਿ ਭਾਈ ਦਾਰੂ ਛੱਡ ਦੇ।
ਬਈ ਦੋ ਡਾਕਟਰਾਂ ਨੇ ਦੱਸੇ ਸੀ ਨਾ ਵੀ ਦੋ ਪੈਗ ਉਹਨੇ, ਦੋ ਪੈਗ ਉਹਨੇ।
ਦੋ ਪੈਗ ਉਹਨੇ, ਦੋ ਪੈਗ ਉਹਨੇ।
ਹਾਂ। ਚੱਲ ਠੀਕ। ਚਲੋ ਠੀਕ ਹੈ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਤੇ karma pammi ਆਪਣਾ YouTube channel ਤੁਸੀਂ ਸਾਰੇ ਜਾਣਦੇ ਹੋ, ਤੇ karma pammi ਵਲੌਗਸ ਵੀ ਮੇਰਾ ਦੇਖਿਆ ਕਰੋ, ਕਿਉਂਕਿ ਉੱਥੇ ਮੈਂ ਵਲੌਗ ਪਾਉਂਦੀ ਰਹਿੰਦੀ, ਜੋ ਆਮ ਰੋਜ਼ਮੱਰਾ ਜ਼ਿੰਦਗੀ ਦੇ ਘਰੇਲੂ ਗੱਲਾਂ ਹੁੰਦੀਆਂ ਨੇ, ਹਨਾ। ਤੇ ਆਪਣੇ YouTube, Facebook ਵੀ ਆਪਣਾ ਦੇਖਿਆ ਕਰੋ, ਉੱਥੇ ਵੀ ਆਪਾਂ karma pammi, ਇੰਸਟਾ ਤੇ ਵੀ ਆਪਾਂ karma pammi। ਤੇ ਬਸ ਜੀ ਝੜੀ ਲਾ ਦਿਓ। ਤੇ ਸ਼ਰਾਬ ਸਿਹਤ ਵਾਸਤੇ ਹਾਨੀਕਾਰਕ ਹੈ, ਇਹ ਤਾਂ ਆਪਾਂ ਤੁਸੀਂ ਵੀ ਜਾਣਦੇ ਹੋ।
ਸ਼ਰਾਬ ਕੀ, ਹਰ ਨਸ਼ਾ ਹੀ ਸਵਾਸਥ ਵਾਸਤੇ ਹਾਨੀਕਾਰਕ ਹੈ।
ਜਾਣਦੇ ਹੋ, ਹਨਾ।
ਉਹਨੂੰ ਕਦੇ ਵੀ ਪ੍ਰਯੋਗ ਨਾ ਕਰੋ।
ਤੇ thank you so much.
Sat Sri Akal.